ਆਂਦੇ ਜਿਹੜਾ ਨਹੀਂ ਵੀ ਵੇਖ ਰਿਹਾ, ਆਪਣੇ ਘਰ ਵਿੱਚ ਬੈਠਾ ਆ, ਪਰ ਖਾਲਸਾ ਰਾਜ ਦੀ ਅਰਦਾਸ ਕਰਦਾ ਆ, ਉਹ ਵੀ ਮੇਰਾ ਆਪਣਾ ਆ। ਆਂਦੇ ਜੇ ਕੋਈ ਅਰਦਾਸ ਨਹੀਂ ਵੀ ਕਰਦਾ, ਘਰ ਚੁੱਪ ਕਰਕੇ ਬੈਠਾ ਆ, ਉਹ ਵੀ ਮੇਰਾ ਆਪਣਾ ਆ। ਹਰ ਉਹ ਇਨਸਾਨ ਸਾਡਾ ਆਪਣਾ ਆ। ਕਦੋਂ ਤੱਕ? ਜਦੋਂ ਤੱਕ ਉਹ ਤੁਹਾਡੇ ਵਿਰੋਧੀ ਦੇ ਪਾਲੇ ਦੇ ਵਿੱਚ ਪੈ ਕੇ ਤੇ ਵਿਰੋਧੀ ਦੇ ਹੱਥ 'ਚ ਨਹੀਂ ਭੁਗਤਦਾ। ਸੋ ਜਿਹੜਾ ਵੀ ਬੰਦਾ, ਮੈਂ ਕਹਿੰਦਾ ਸਾਨੂੰ ਕਈ ਵਾਰੀ ਕਹਿ ਦਿੰਦੇ, ਅਸੀਂ ਵੀ ਉਹਦੇ ਚ ਆਉਂਦੇ ਆ ਵੀ ਲੈ ਤੁਸੀਂ ਖਾਲਿਸਤਾਨ ਦੀ ਗੱਲ ਨਹੀਂ ਕਰਦੇ। ਤੁਸੀਂ ਜਿਹੜੀ ਗੱਲ ਕਰਨੀ ਕਰੋ, ਪਰ ਮਨਾਂ ਦੇ ਵਿੱਚ ਤੁਹਾਡਾ ਨਿਸ਼ਾਨਾ ਖਾਲਿਸਤਾਨ ਹੋਣਾ ਚਾਹੀਦਾ। ਸੋ ਉਹਦੇ ਲਈ ਤੁਸੀਂ ਘਰਾਂ 'ਚ ਬੈਠੇ ਹੋ, ਮੁਬਾਰਕ ਹੋ। ਤੁਸੀਂ ਚੁੱਪ ਕਰਕੇ ਖਾਲਿਸਤਾਨ ਦੇ ਸਪੋਰਟਰ ਹੋ, ਤੁਸੀਂ ਸਾਡੇ ਸਾਥੀ ਹੋ। ਤੁਸੀਂ ਜੇ ਸੰਘਰਸ਼ ਦੇ ਮੈਦਾਨ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੇ ਹੋ, ਤੁਸੀਂ ਸਾਡੇ ਸਾਥੀ ਹੋ। ਤੁਸੀਂ ਉਦੋਂ ਤੱਕ ਸਾਡੇ ਸਾਥੀ ਹੋ ਜਦੋਂ ਤੱਕ ਤੁਸੀਂ ਦੁਸ਼ਮਣ ਦੀ ਝੋਲੀ 'ਚ ਪੈ ਕੇ ਤੇ ਸਾਡੇ ਵਿਰੁੱਧ ਨਹੀਂ ਖੜ ਜਾਂਦੇ। ਸੋ ਜਿਹੜੇ ਸਾਡੇ ਵਿਰੁੱਧ ਖੜੇ ਨੇ, ਉਹ ਸਾਡੇ ਸਾਹਮਣੇ ਨੇ ਔਰ ਉਹਦੇ ਵਿੱਚ ਬਹੁਤ ਸਾਰੇ ਸਿੱਖ ਚਿਹਰੇ ਨੇ। ਐਗਜ਼ਾਮਪਲ ਸਾਡੇ ਸਾਹਮਣੇ ਆ, ਦਿੱਲੀ ਕਮੇਟੀ ਦਾ ਇਸ ਟਾਈਮ ਕੀ ਹੋ ਗਿਆ ਹਾਲ, ਉਹ ਕਿੱਦਾਂ ਹੋਇਆ, ਕਿਹੜੇ ਸਿਸਟਮ ਨੂੰ ਅਸੀਂ ਠੀਕ ਕਰਨ ਚੱਲੇ ਸੀ ਤੇ ਉਹਨੂੰ ਠੀਕ ਕਰਦੇ ਕਰਦੇ ਅਸੀਂ ਆਪਣਾ ਵੀ ਬੇੜਾ ਗਰਕ ਕਰਕੇ ਬਹਿ ਗਏ। ਸੋ ਉਹਨਾਂ ਸਿਸਟਮਾਂ ਦੇ ਵਿੱਚੋਂ ਬਾਹਰ ਨਿਕਲੀਏ, ਇੰਡੀਆ ਦੇ ਨਾਲੋਂ ਤੋੜ ਵਿਛੋੜਾ ਕਰੀਏ ਜਿੱਥੇ ਜਿੱਥੇ ਕਰ ਸਕਦੇ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਥਾਂ ਕਰ ਲਾਂਗੇ। ਤਾਂ ਉਹਨੂੰ ਜਿਵੇਂ ਪਾਸਪੋਰਟ ਦੀ ਗੱਲ ਮੈਂ ਕੀਤੀ ਹੈ ਕਿ ਪਾਸਪੋਰਟ ਲੈਣਾ ਪੈਣਾ ਉਹਨਾਂ ਦਾ, ਸਾਡੀ ਮਜਬੂਰੀ ਆ। ਉਹਨਾਂ ਦਾ ਰੁਪਈਆ ਸਾਨੂੰ ਚਲਾਉਣਾ ਪੈਣਾ ਹੈ, ਸਾਡੀ ਮਜਬੂਰੀ ਆ। ਜਿੱਦਣ ਸਾਡਾ ਆਪਣਾ ਮੁਲਕ ਹੋਊਗਾ, ਉਦਣ ਪਾਸਪੋਰਟ ਵੀ ਆਪਣੇ ਬਣਾ ਲਾਂਗੇ ਤੇ ਰੁਪਈਏ ਵੀ ਬਣਾ ਲਾਂਗੇ। ਸੋ ਜਦੋਂ ਤੱਕ ਉਹ ਨਹੀਂ ਬਣਦੇ, ਉਦੋਂ ਤੱਕ ਮਜਬੂਰੀ ਵਾਸਤੇ ਇਹਨਾਂ ਦੀਆਂ ਚੀਜ਼ਾਂ ਵਰਤਾਂਗੇ, ਪਰ ਇਹਦਾ ਮਤਲਬ ਇਹ ਨਹੀਂਗਾ ਵੀ ਜੇ ਉਹ ਵਰਤਦੇ ਆ ਤੇ ਅਸੀਂ ਇੰਡੀਅਨ ਹੋ ਗਏ। ਸੋ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਵੀ ਖਾਲਿਸਤਾਨ ਦੀ ਲੜਾਈ ਸ਼ੁਰੂ ਕਿੱਥੋਂ ਹੋਣੀ ਆ, ਉਹ ਹੋਣੀ ਆ ਵੀ ਆਪਣੇ ਆਪ ਦੇ ਵਿੱਚ ਇਹ ਸਾਫ਼ ਹੋਵੋ ਵੀ ਅਸੀਂ ਖਾਲਿਸਤਾਨੀ ਆ, ਪੰਜਾਬੀ ਆ, ਇੰਡੀਅਨ ਨਹੀਂ। ਔਰ ਤੁਹਾਨੂੰ ਖਾਸ ਤੌਰ ਤੇ ਮੈਂ ਅਪੀਲ ਕਰਨੀ ਚਾਹੁੰਦਾ, ਤੁਸੀਂ ਆਪਣੇ ਬੱਚਿਆਂ 'ਚ ਇਹ ਗੱਲ ਜ਼ਰੂਰ ਲੈ ਕੇ ਜਾਓ। ਤੁਹਾਡੇ ਲੋਕ, ਹਾਲਾਂਕਿ ਤੁਸੀਂ ਸਾਡੇ ਲੋਕ ਹੀ, ਜਦੋਂ ਮੈਂ ਤੁਹਾਡੇ ਸ਼ਬਦ ਵਰਤ ਰਿਹਾ ਵੀ ਜਿਹੜੇ ਕੈਨੇਡੀਅਨ ਨੇ ਸਿੱਖ ਨੇ, ਉਹ ਇੱਕ ਸ਼ਬਦ ਵਰਤਦੇ ਨੇ ਜਿਹੜਾ ਬੜਾ ਡੇਂਜਰਸ ਆ। ਜਦੋਂ ਇੱਥੋਂ ਪੰਜਾਬ ਜਾਂਦੇ ਨੇ ਨਾ, ਕਹਿੰਦੇ ਨੇ ਇੰਡੀਆ ਚੱਲੇ। ਨਹੀਂ, ਇਹ ਗੱਲ ਨਿੱਕੀ ਜਿਹੀ ਆ। ਕੋਈ ਪੰਜਾਬ ਤੋਂ ਆਉਂਦਾ ਹੈ, ਕਹਿੰਦੇ ਇੰਡੀਆ ਤੋਂ ਆਇਆ। ਕੋਈ ਸਮਾਨ ਮੰਗਾਇਆ, ਮੈਂ ਇੰਡੀਆ ਤੋਂ ਸਮਾਨ ਮੰਗਾਇਆ। ਨਹੀਂ ਯਾਰ, ਅਸੀਂ ਇੰਡੀਆ ਤੋਂ ਨਹੀਂ ਆਏ, ਅਸੀਂ ਇੰਡੀਆ ਤੋਂ ਨਹੀਂ ਮੰਗਾਇਆ, ਅਸੀਂ ਇੰਡੀਆ ਨਹੀਂ ਜਾਣਾ, ਅਸੀਂ ਪੰਜਾਬ ਜਾਣਾ, ਸਾਡਾ ਦੇਸ਼ ਪੰਜਾਬ ਆ। ਗੱਲ ਵੱਖਰੀ ਹੈ ਕਿ ਸਾਨੂੰ ਵਾਇਆ ਇੰਡੀਆ ਜਾਣਾ ਪੈਂਦਾ ਦਿੱਲੀ ਉਤਰ ਕੇ। ਸੋ ਆਪਣੀ ਗੱਲਾਂ ਨੂੰ, ਇਹ ਨਿੱਕੀਆਂ ਨਿੱਕੀਆਂ ਗੱਲਾਂ ਤੇ ਸਾਫ਼ ਕਰੋ ਔਰ ਆਪਣੀਆਂ ਪੀੜ੍ਹੀਆਂ 'ਚ ਲੈ ਕੇ ਜਾਓ। ਤੁਸੀਂ ਕਹੋ ਆਪਣੇ ਬੱਚਿਆਂ ਨੂੰ ਜਿੱਦਣ ਪੰਜਾਬ ਜਾਣ ਲੱਗੇ ਹੋ ਕਿ ਪੁੱਤ ਪੰਜਾਬ ਜਾਣਾ ਆ, ਸਾਡਾ ਵਾਇਆ ਦਿੱਲੀ ਸਟੇ ਆ, ਵੀ ਦਿੱਲੀ ਜਾ ਕੇ ਸਾਨੂੰ ਉਤਰਨਾ ਪੈਣਾ ਇੰਡੀਆ ਦੇ ਵਿੱਚ, ਉੱਥੋਂ ਆਪਾਂ ਪੰਜਾਬ ਚੱਲਾਂਗੇ। ਕਿੰਨਾ ਕੁ ਜ਼ੋਰ ਲੱਗਦਾ ਇਹਨੂੰ?
ਪਰ ਇਹਦੇ ਨਾਲ ਬੱਚੇ ਦੇ ਅੰਦਰ ਕਲੈਰਿਟੀ ਆਏਗੀ। ਸੋ ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ ਨੇ। ਸਾਡਾ ਸੰਘਰਸ਼ ਦੀ ਸ਼ੁਰੂਆਤ ਸਿਰਫ ਇੱਥੋਂ ਹੋਣੀ ਆ ਕਿ ਅਸੀਂ ਨਿਆਰੇ ਆ, ਅਸੀਂ ਇਹਨਾਂ ਦਾ ਹਿੱਸਾ ਨਹੀਂ ਆ ਤੇ ਨਾ ਅਸੀਂ ਇਹਨਾਂ ਦਾ ਹਿੱਸਾ ਬਣਨਾ ਆ। ਸੋ ਇਹਨਾਂ ਦੇ ਹਿੱਸੇ ਦੇ ਵਿੱਚ ਸਾਨੂੰ ਪਾਉਣਾ ਬੰਦ ਕੀਤਾ ਜਾਵੇ। ਸੋ ਅਖੀਰ ਦੇ ਉੱਤੇ ਫੇਰ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਭਰਾਵੋ, ਜਿਹੜਾ ਤੁਸੀਂ ਯੋਗਦਾਨ ਪਾ ਸਕਦੇ ਹੋ ਉਹ ਪਾਓ। ਇਹਨਾਂ ਮੁਲਕਾਂ ਦੇ ਵਿੱਚ ਤੁਹਾਡੇ ਬਜ਼ੁਰਗਾਂ ਵੱਲੋਂ ਸਿੱਖ ਕੌਮ ਦੀ ਬਣਾਈ ਗਈ ਇੱਜ਼ਤ ਨੂੰ ਆਪਣੇ ਹਲਕੇਪਨ ਦੇ ਵਿੱਚ ਰੋਲਿਓ ਨਾ। ਆਪਣੀਆਂ ਜਿਹੜੀਆਂ ਜਵਾਨੀ ਦੀਆਂ ਖੁਸ਼ੀਆਂ ਨੇ ਉਹਨਾਂ ਨੂੰ ਪੂਰਾ ਕਰਨ ਦੇ ਲਈ ਸਿੱਖ ਕੌਮ ਦੀ ਪੱਗ ਨਾ ਨੀਵੀਂ ਕਰਿਓ। ਇੱਥੇ ਦੇ ਸਿਸਟਮ ਦੇ ਵਿੱਚ ਰਹਿ ਕੇ, ਕਿਉਂਕਿ ਆਪਾਂ ਇੱਥੇ ਦੇ ਸਿਸਟਮ 'ਚ ਆਏ ਆ ਨਾ, ਇਸ ਕਰਕੇ ਆਏ ਵੀ ਸਾਨੂੰ ਚੰਗਾ ਲੱਗਦਾ। ਸੋ ਜੇ ਇਹ ਸਿਸਟਮ ਚੰਗਾ ਲੱਗਾ ਆ ਇੰਡੀਆ ਨਾਲੋਂ, ਕਿਉਂਕਿ ਉੱਥੇ ਦਾ ਸਿਸਟਮ ਸਾਡੇ ਉੱਤੇ ਇਹੋ ਜਿਹਾ ਥੋਪ ਦਿੱਤਾ ਗਿਆ ਸਾਨੂੰ ਗੁਲਾਮ ਬਣਾ ਬਣਾ ਕੇ ਕਿ ਸਾਨੂੰ ਉਹ ਸਿਸਟਮ ਦੇ ਵਿੱਚੋਂ ਇੱਥੇ ਆਉਣਾ ਪਿਆ। ਤੇ ਮੇਰੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਜੇ, ਆਪਣੀ ਇੱਜ਼ਤ ਨੂੰ, ਕੌਮ ਦੀ ਨੂੰ ਜਿਹੜਾ ਆ ਅੱਜ ਛੋਟੀਆਂ ਮੋਟੀਆਂ ਗੱਡੀਆਂ ਦੇ ਪਟਾਕੇ ਜਾਂ ਜਿਹੜੇ ਤੁਹਾਡੇ ਪਲਾਜ਼ੇ ਨੇ ਇਹਨਾਂ ਦੇ ਵਿੱਚ ਗੇੜੇ ਮਾਰ ਕੇ ਤੇ ਇਹਨੂੰ ਬਦਨਾਮ ਨਾ ਕਰਿਓ। ਸੋ ਆਪਣੇ ਆਪ ਨੂੰ ਮੇਨਟੇਨ ਰੱਖੋ, ਆਪਣਾ ਕਰੈਕਟਰ ਮੇਨਟੇਨ ਰੱਖੋ। ਇਹ ਦੁਨੀਆ ਜੇ ਭਾਈ ਹਰਦੀਪ ਸਿੰਘ ਨਿੱਜਰ ਦੇ ਪਿੱਛੇ ਖਲੋਤੀ ਆ ਸ਼ਹਾਦਤ ਤੇ, ਤੇ ਉਹਦਾ ਇੱਕੋ ਹੀ ਕਾਰਨ ਹੈ। ਪੰਜਾਬੀ ਤੇ ਹੋਰ ਵੀ ਬੜੇ ਮਰਦੇ ਨੇ ਕਨੇਡਾ ਅਮਰੀਕਾ ਦੇ ਵਿੱਚ, ਸਿੱਖ ਤੇ ਹੋਰ ਵੀ ਬੜੇ ਮਰਦੇ ਨੇ, ਪਰ ਉਹਦੀ ਸ਼ਹਾਦਤ ਨਿਵੇਕਲੀ ਕਿਉਂ ਹੈ? ਕਿਉਂਕਿ ਉਹਨੇ ਆਪਣਾ ਕਿਰਦਾਰ ਉੱਚਾ ਰੱਖਿਆ ਹੈ। ਉਹਨੇ ਕਿਰਦਾਰ ਦੇ ਨਾਲ ਕੰਪਰੋਮਾਈਜ਼ ਨਹੀਂ ਕੀਤਾ। ਉਹਨੂੰ ਤੇ ਇੰਡੀਆ ਕਹਿੰਦਾ ਸੀ ਕਿ ਸਾਨੂੰ ਦੇ ਦਿਓ, ਪਰ ਕਨੇਡਾ ਨੇ ਨਹੀਂ ਦਿੱਤਾ। ਕਿਉਂ? ਉਹਦੇ ਕਿਰਦਾਰ ਦੀ ਗੱਲ ਹੈ। ਜੇ ਕੋਈ ਉਹੋ ਜਿਹਾ ਹੁੰਦਾ ਤਾਂ ਸ਼ਾਇਦ ਚੁੱਕ ਕੇ ਕਨੇਡਾ ਵੀ ਕਹਿੰਦਾ ਵੀ ਲੈ ਜਾਓ ਇਹਨੂੰ। ਸੋ ਆਪਣੇ ਕਿਰਦਾਰ ਨੂੰ ਉੱਚਾ ਰੱਖਿਓ। ਖਾਲਿਸਤਾਨ ਤੁਹਾਡੇ ਕਿਰਦਾਰ ਨਾਲ ਬਣਨਾ ਹੈ, ਸਾਡੇ ਤੁਹਾਡੇ ਸਾਰਿਆਂ ਦੇ ਡੈਡੀਕੇਸ਼ਨ ਤੇ ਕਮਿਟਮੈਂਟ ਦੇ ਨਾਲ ਬਣਨਾ ਹੈ। ਇਹ ਲੜਾਈ ਲੰਮੀ ਆ, ਹੋ ਸਕਦਾ ਗੁਰੂ ਮਹਾਰਾਜ ਮਿਹਰ ਕਰਨ ਤੇ ਕੱਲ੍ਹ ਨੂੰ ਹੀ ਖਾਲਿਸਤਾਨ ਦਾ ਝੰਡਾ ਝੂਲ ਜੇ, ਤੇ ਇਹ ਵੀ ਹੋ ਸਕਦਾ ਆ, ਇਹ ਵੀ ਹੋ ਸਕਦਾ। ਪਰ ਮੈਂ ਇਹ ਵੀ ਮੰਨਦਾ ਆ ਵੀ ਜੇ ਗੁਰੂ ਨੂੰ ਅਜੇ ਨਹੀਂ ਨਾ ਭਾਉਂਦਾ ਤੇ ਇਹਦੇ 'ਚ ਸਦੀਆਂ ਵੀ ਲੱਗ ਸਕਦੀਆਂ ਨੇ। ਸੋ ਕੱਲ੍ਹ ਨੂੰ ਲੈਣ ਵਾਸਤੇ ਵੀ ਤਿਆਰ ਰਹੋ ਤੇ ਸਦੀਆਂ ਲਈ ਲੜਨ ਵਾਸਤੇ ਵੀ ਤਿਆਰ ਰਹੋ। ਅੱਜ ਦਾ ਜੋਸ਼ ਇੰਨਾ ਕੁ ਹੋਣਾ ਚਾਹੀਦਾ ਵੀ ਉਹ ਕੱਲ੍ਹ ਨੂੰ ਠੰਡਾ ਨਾ ਹੋਵੇ, ਪਰ ਉਹ ਜੋਸ਼ ਇੰਨਾ ਕੁ ਲੰਮਾ ਤੇ ਸਸਟੇਨੇਬਲ ਵੀ ਹੋਣਾ ਚਾਹੀਦਾ ਹੈ ਕਿ ਇਹ ਨਾ ਹੋਵੇ ਸਾਲ ਬਾਅਦ ਥੱਕ ਕੇ ਘਰ ਬਹਿ ਜਾਈਏ। ਲੜਾਈ ਲੰਮੀ ਵੀ ਹੋ ਸਕਦੀ ਆ ਤੇ ਲੰਬੀ ਲੜਾਈ ਉਹੀ ਲੜੇਗਾ ਜਿਹਦੇ ਅੰਦਰ ਗੁਰੂ ਦੇ ਪ੍ਰਤੀ ਭਰੋਸਾ ਆ, ਕਿਉਂਕਿ ਇਹ ਆਦਿ ਆ, ਇਹ ਆਦਿ ਸੱਚ ਆ, ਜੁਗਾਦ ਸੱਚ ਆ। ਬਾਕੀ ਇਹ ਸਰਹੱਦਾਂ ਬੰਨੇ ਸਭ ਬਦਲਨੇ ਨੇ, ਮੇਰੇ ਵਰਗੇ 100 ਆਉਣੇ ਨੇ, 100 ਜਾਣੇ ਨੇ ਇੱਥੋਂ, ਪਰ ਜੇ ਗੁਰੂ ਦਾ ਵਿਸ਼ਵਾਸ ਆ, ਗੁਰੂ ਦਾ ਭਰੋਸਾ ਅੰਦਰ ਆ, ਤੇ ਖਾਲਿਸਤਾਨ ਦੀ ਲੜਾਈ ਫਿਰ ਜਿਹੜੀ ਆ ਉਹ ਜ਼ਰੂਰ ਸਾਡੀ ਸਦੀਆਂ ਤੱਕ ਵੀ ਭਾਵੇਂ ਚੱਲੇ, ਚੱਲਦੀ ਰਹੇਗੀ ਔਰ ਚੜ੍ਹਦੀ ਕਲਾ ਦੇ ਵਿੱਚ ਰਹੇਗੀ। ਔਰ ਜਿਹੜੀ ਦੋ ਟਾਈਮ ਅਰਦਾਸ ਕਰਦੇ ਆ, ਉਹਦੇ ਵਿੱਚ ਆਪਣੇ ਸ਼ਹੀਦ ਸਿੰਘਾਂ ਨੂੰ ਯਾਦ ਕਰਦੇ ਆ, ਉਹਦੇ ਵਿੱਚ ਅੱਜ ਤੋਂ ਬਾਅਦ ਮੈਂ ਮੰਨਦਾ ਆ ਕਿ ਜਿੱਦਣ ਭਾਈ ਹਰਦੀਪ ਸਿੰਘ ਨਿੱਜਰ ਦੀ ਛਾਤੀ ਦੇ ਵਿੱਚ ਇੰਡੀਆ ਦੀਆਂ ਗੋਲੀਆਂ ਲੱਗੀਆਂ ਸੀ ਨਾ, ਉਹ ਇਸ ਅਰਦਾਸ ਦਾ ਹਿੱਸਾ ਬਣ ਕੇ ਸਦਾ ਲਈ ਅਮਰ ਹੋ ਗਿਆ ਹੈ।
ਸੋ ਉਹ ਅਮਰ ਹੋਣ ਦੀ ਜਿਹੜੀ ਲੜਾਈ ਆ, ਸਾਨੂੰ ਦੁਨੀਆ ਕਹਿੰਦੀ ਤੁਸੀਂ ਉੱਦਾਂ ਹੀ ਮਰਦੇ ਫਿਰਦੇ ਹੋ, ਕੀ ਫਾਇਦਾ ਇੰਨੀਆਂ ਸ਼ਹਾਦਤਾਂ ਦੇਤੀਆਂ। ਉਹ ਯਾਰ ਫਾਇਦਾ ਗੁਰੂ ਦੇ ਅੱਗੇ ਆ ਕੇ ਕਾਹਦਾ ਤੋਲ ਮੋਲ ਆ? ਸ਼ਹਾਦਤ ਦੇ ਵਿੱਚ ਕਾਹਦਾ ਤੋਲ ਮੋਲ ਆ? ਸ਼ਹਾਦਤਾਂ ਕਾਹਦੇ ਲਈ ਦਿੱਤੀਆਂ ਜਾਂਦੀਆਂ ਨੇ? ਇਹਦਾ ਕੋਈ ਮੁੱਲ ਨਹੀਂਗਾ। ਸਗੋਂ ਆਪਣੀ ਅਰਦਾਸ ਦਾ ਅਸੀਂ ਜੁਗਾਂ ਜੁਗਾਂ ਤੱਕ ਹਿੱਸਾ ਬਣ ਜਾਈਏ ਤੇ ਦੱਸੋ ਇਹਦੋਂ ਘੱਟ ਮੁੱਲ ਹੋਰ ਕੀ ਪੈਣਾ, ਇਹਦੋਂ ਵੱਧ ਮੁੱਲ ਕੀ ਪੈਣਾ ਹੈ? ਦੁਨੀਆ ਕਹਿੰਦੀ ਇੱਦਾਂ ਅਜਾਈਂ ਇੰਨੇ ਮਰਵਾ ਲਏ, ਅਸੀਂ ਅਜਾਈਂ ਨਹੀਂ ਮਰਵਾਏ। ਅਸੀਂ ਕਹਿੰਦੇ ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਚਾਹੇ ਬੰਦ-ਬੰਦ ਕਟਾਏ ਨੇ, ਖੋਪਰੀਆਂ ਲੁਹਾਈਆਂ ਨੇ, ਚਰਖੜੀਆਂ ਤੇ ਚੜ੍ਹੇ ਨੇ, ਆਰਿਆਂ ਨਾਲ ਚਿਰਾਏ ਗਏ ਨੇ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਨੇ। ਇਹ ਗੁਰਦੁਆਰਿਆਂ ਲਈ ਕੁਰਬਾਨੀਆਂ ਆਈਆਂ ਨੇ। ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਇਹ ਗੁਰਦੁਆਰਿਆਂ ਲਈ ਆ। ਕਿਉਂ? ਇਹ ਇਨਡਾਇਰੈਕਟਲੀ ਗੱਲ ਜੁੜਦੀ, ਸੋ ਮੈਂ ਉਹਦੇ ਵਿੱਚ ਪੂਰਾ ਲੈਕਚਰ ਨੂੰ ਆਪਣਾ ਨਹੀਂ ਲੈ ਕੇ ਜਾਣਾ ਚਾਹੁੰਦਾ, ਪਰ ਇਹ ਗੁਰਦੁਆਰਿਆਂ ਦੀ ਇੱਜ਼ਤ, ਮਾਣ, ਸਤਿਕਾਰ ਤੇ ਗੁਰੂ ਦੀ ਜਿਹੜੀ ਉੱਚੀ ਸੁੱਚੀ ਦੁਨੀਆ ਦੇ ਵਿੱਚ ਸੋਚ ਆ ਤੇ ਫਿਲਾਸਫੀ ਆ, ਉਹਨੂੰ ਜਿਹੜਾ ਆ ਇਲਾਹੀ ਫਰਮਾਨ ਨੂੰ ਹੀ ਅੱਗੇ ਲੈ ਕੇ ਜਾਣ ਦੇ ਲਈ ਖਾਲਿਸਤਾਨ ਦਾ ਸੰਘਰਸ਼ ਆ। ਸੋ ਸਾਡਾ ਧਰਮ ਤੇ ਸਾਡੀ ਰਾਜਨੀਤੀ, ਜਿਹੜੀ ਮੈਂ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਆ, ਫਾਲਤੂ ਦੀਆਂ ਲੜਾਈਆਂ ਚੋਂ ਬਾਹਰ ਨਿਕਲੋ। ਇਸ਼ੂ ਜਿਹੜੇ ਨੇ ਨਾ, ਜਿਹੜੇ ਸਾਡੇ ਵਿੱਚ ਸੁੱਟੇ ਜਾਂਦੇ ਨੇ, ਉਹ ਚੋਂ ਬਾਹਰ ਨਿਕਲੋ। ਅਸੀਂ ਲੜਨ ਬਹਿ ਜਾਂਦੇ ਇੱਕ ਦੂਜੇ ਦੇ ਨਾਲ। ਅਸੀਂ ਆਪਣੀ ਕੌਮ ਦੀ ਕਿੰਨੀ ਐਨਰਜੀ ਇੱਕ ਦੂਜੇ ਦੇ ਵਿਰੋਧੀ ਵਿਚਾਰਾਂ ਨੂੰ ਕੱਟਣ ਤੇ ਲਾ ਦਿੰਦੇ। ਕੋਈ ਕਹਿੰਦਾ ਜੀ ਮੈਂ ਮਤਲਬ ਆਹ ਰੰਗ ਦੀ ਪੱਗ ਨਹੀਂ ਬੰਨ੍ਹਣੀ ਚਾਹੀਦੀ ਸਿੱਖ ਨੂੰ। ਉਹ ਕਹਿੰਦੇ ਨੇ ਸਾਡੇ ਬੜੇ, ਮੈਂ ਵੇਖੇ ਨੇ ਪ੍ਰਚਾਰਕ ਜੀ, ਸਿੱਖ ਨੂੰ ਇਸ ਰੰਗ ਦੀ ਪੱਗ ਨਹੀਂ ਬੰਨ੍ਹਣੀ ਚਾਹੀਦੀ। ਦੂਜਾ ਕਹਿ ਦਿੰਦਾ ਨਹੀਂ ਨਹੀਂ, ਜੋ ਮਰਜ਼ੀ ਕਰੋ, ਸਿੱਖ ਦਾ ਹੀ ਆ ਸਭ ਕੁਝ। ਇੱਕ ਕਹਿ ਦਿੰਦਾ ਨਹੀਂ, ਸਿੱਖ ਨੂੰ ਇੱਦਾਂ ਦੇ ਕੱਪੜੇ ਨਹੀਂ ਪਾਉਣੇ ਚਾਹੀਦੇ। ਦੂਜਾ ਕਹਿ ਦਿੰਦਾ ਨਹੀਂ, ਜਿੱਦਾਂ ਦੇ ਮਰਜ਼ੀ ਪਾਓ। ਮੈਂ ਲੜਦੇ ਵੇਖੇ ਨੇ ਲੋਕ ਇਹਨਾਂ ਇਸ਼ੂਜ਼ ਦੇ ਉੱਤੇ। ਕੋਈ ਕਹਿ ਦਿੰਦਾ ਆਹ ਖਾਣਾ ਚਾਹੀਦਾ, ਤੀਜਾ ਕਹਿ ਦਿੰਦਾ ਇਹ ਨਹੀਂ ਖਾਣਾ ਚਾਹੀਦਾ। ਸੋ ਇਹ ਨਿੱਕੀਆਂ ਲੜਾਈਆਂ ਚੋਂ ਬਾਹਰ ਨਿਕਲੋ ਯਾਰ। ਆਪਣੇ ਆਪ ਨੂੰ ਫੇਸਬੁੱਕੀ ਯੋਧੇ ਨਾ ਬਣਾਓ, ਸੋਸ਼ਲ ਮੀਡੀਆ ਦੀ ਦੁਨੀਆ ਚੋਂ ਬਾਹਰ ਨਿਕਲੋ, ਗਰਾਊਂਡ ਦੇ ਉੱਤੇ ਅਸੀਂ ਕੰਮ ਕਰੀਏ। ਇਹ ਵੀ ਗਰਾਊਂਡ ਜਿਹੜੀ ਤੁਹਾਡੀ ਕਨੇਡਾ ਦੀ ਆ, ਵਿਦੇਸ਼ਾਂ ਦੀ ਧਰਤੀ, ਇਹ ਵੀ ਗਰਾਊਂਡ ਹੀ ਆ, ਪਰ ਗਰਾਊਂਡ ਤੇ ਨਿੱਤਰੋ। ਸੋ ਉਹਦੇ ਲਈ ਜਿਹੜੀਆਂ ਨਿੱਕੀਆਂ ਲੜਾਈਆਂ ਨੇ ਨਾ, ਉਹਦੇ 'ਚ ਨਾ ਉਲਝੋ। ਕੋਈ ਮਿਸ਼ਨਰੀ ਆ, ਕੋਈ ਟਕਸਾਲੀ ਆ, ਕੋਈ ਜੋ ਵੀ ਆ, ਸਾਰੇ ਸਾਡੇ ਭਰਾ ਨੇ। ਕਈ ਵਾਰੀ ਪੰਜਾਬ ਦੇ ਵਿੱਚ ਮੈਂ ਤੁਹਾਡੇ ਨਾਲ ਇਮਾਨਦਾਰੀ ਨਾਲ ਇਹ ਗੱਲ ਤਸਲੀਮ ਕਰਦਾ ਆ ਕਿ ਖਾਲਿਸਤਾਨ ਦੀ ਲੜਾਈ ਦੇ ਵਿੱਚ ਸਾਡੇ ਨਾਲ ਮਿਸ਼ਨਰੀ ਭਰਾ ਵੀ ਵਿਚਰਦੇ ਨੇ ਤੇ ਖਾਲਿਸਤਾਨ ਦੀ ਲੜਾਈ 'ਚ ਸਾਡੇ ਨਾਲ ਟਕਸਾਲੀ ਭਰਾ ਵੀ ਬਰਾਬਰ ਤੇ ਵਿਚਰਦੇ ਨੇ। ਸੋ ਜਦੋਂ ਤੱਕ ਇਹਨਾਂ ਨਿੱਕੀਆਂ ਲੜਾਈਆਂ 'ਚੋਂ ਬਾਹਰ ਨਹੀਂ ਨਿਕਲਦੇ, ਕਈਆਂ ਨੂੰ ਇਹ ਵੱਡੀ ਲੱਗਣੀ ਆ, ਉਹਨਾਂ ਲੱਗਣਾ ਇਹ ਕਿਹੜੀ ਗੱਲ ਕਰ ਗਿਆ ਵੀ ਲੜਾਈ ਉਹ ਹੋਣੀ ਚਾਹੀਦੀ ਪਹਿਲਾਂ, ਵੀ ਅੱਧੇ ਕਹਿੰਦੇ ਮਿਸ਼ਨਰੀਆਂ ਨੂੰ ਵੱਢ ਦਿਓ, ਅੱਧੇ ਕਹਿੰਦੇ ਟਕਸਾਲੀਆਂ ਨੂੰ ਵੱਢ ਦਿਓ। ਉਹ ਟਕਸਾਲੀਆਂ ਨੂੰ ਕਹੀ ਜਾਂਦੇ ਉਹ ਬ੍ਰਾਹਮਣਵਾਦੀ ਨੇ, ਉਹ ਮਿਸ਼ਨਰੀ ਨੂੰ ਕਹੀ ਜਾਂਦੇ ਇਹ ਨਾਸਤਿਕ ਨੇ। ਯਾਰ ਜਿਹੜਾ ਵੀ ਹੈਗਾ ਇਹ ਗੁਰੂ ਨੇ ਤੈਅ ਕਰਨਾ ਕਿਹੜਾ ਕੌਣ ਆ। ਸੋ ਸਿੱਖੀ ਨਿਭਾਈਏ, ਪਰ ਖਾਲਿਸਤਾਨ ਦਾ ਸੰਘਰਸ਼ ਬਰਾਬਰ ਹੋ ਕੇ ਲੜੀਏ। ਜਿੱਦਣ ਖਾਲਿਸਤਾਨ ਬਣਾ ਲਾਂਗੇ, ਇਹ ਸਾਰੇ ਮਸਲੇ ਹੱਲ ਕਰ ਲਾਂਗੇ। ਅਸੀਂ ਮਰਿਆਦਾ ਤੇ ਇੱਕ ਦੂਜੇ ਦੇ ਨਾਲ ਨਹੀਂ ਲੜਨਾ, ਅਸੀਂ ਇੱਕ ਦੂਸਰੇ ਦੇ ਨਾਲ ਕੀ ਖਾਣਾ ਕੀ ਨਹੀਂ ਖਾਣਾ ਇਹਦੇ ਤੇ ਨਹੀਂ ਲੜਨਾ। ਸੋ ਆਪਣੀ ਜਿਹੜੀ ਲੜਾਈ ਆ, ਜਿਹੜੀ ਐਨਰਜੀ ਆ, ਉਹ ਆਪਣੇ ਕੌਮੀ ਘਰ ਦੀ ਪ੍ਰਾਪਤੀ ਦੀ ਲਈਏ। ਸਾਡਾ ਦੁਸ਼ਮਣ ਬੜਾ ਚਲਾਕ ਆ। ਸਾਨੂੰ ਦੁਨੀਆ ਕਹਿੰਦੀ ਜੀ ਯਹੂਦੀ ਵੇਖੋ ਜੀ ਆਜ਼ਾਦੀ ਲੈ ਗਏ।
ਮੈਨੂੰ ਘੁਮਾਣ ਸਾਹਿਬ ਦੀ ਗੱਲ ਚੇਤੇ ਆ ਗਈ, ਕਹਿੰਦੇ ਜੀ ਦੁਨੀਆ ਯਹੂਦੀਆਂ ਦੀ, ਸਾਡੇ ਵੀ ਸਟੇਜ ਤੋਂ ਐਗਜ਼ਾਮਪਲਾਂ ਦਿੱਤੀਆਂ ਜਾਂਦੀਆਂ ਵੀ ਯਹੂਦੀਆਂ ਵੱਲ ਵੇਖੋ ਜੀ, ਉਹਨਾਂ ਕੋਲ ਸਿੱਖੋ ਜੀ। ਉਹ ਕਿੰਨਾ ਕੁ ਸਿੱਖਣਾ ਉਹ ਅਸੀਂ ਵੇਖ ਲਿਆ ਵਾ ਕਿੰਨੇ ਉਹ ਨਿਰਦਈ ਨੇ। ਪਰ ਇੱਕ ਗੱਲ ਉਹ 'ਚ ਘੁਮਾਣ ਸਾਹਿਬ ਕਹਿੰਦੇ ਹੁੰਦੇ, ਆਂਦੇ ਜੇ ਕਿਤੇ ਯਹੂਦੀ ਦਾ ਵਿਰੋਧੀ, ਯਹੂਦੀ ਦਾ ਦੁਸ਼ਮਣ ਇੰਡੀਆ ਦਾ ਬਾਹਮਣ ਹੁੰਦਾ ਨਾ, ਤੇ ਆਜ਼ਾਦੀ ਲੈ ਕੇ ਵਿਖਾਲਦੇ। ਸਾਡਾ ਦੁਸ਼ਮਣ ਹੀ ਆਂਦੇ ਇੰਨਾ ਚਲਾਕ ਆ ਕਿ ਸਾਨੂੰ ਆਪਣਾ ਭਰਾ ਬਣਾ ਕੇ ਮਾਰਦਾ ਆ। ਆਂਦੇ ਜੇ ਕਿਤੇ ਉਹਨਾਂ ਦਾ ਪਾਲਾ ਕਿਤੇ ਸਾਡੇ ਬਾਰੇ ਦੁਸ਼ਮਣ ਨਾਲ ਪਿਆ ਹੁੰਦਾ ਨਾ, ਤੇ ਅੱਜ ਯਹੂਦੀ ਸ਼ਾਇਦ ਸਾਰੀ ਦੁਨੀਆ 'ਚ ਰੁਲਦੇ ਫਿਰਦੇ ਹੁੰਦੇ। ਤੇ ਜੇ ਸਾਡਾ ਦੁਸ਼ਮਣ ਕਿਤੇ ਨਾਜੀ ਹੁੰਦਾ ਤੇ ਯਹੂਦੀਆਂ ਨੇ ਜਿੰਨਾ ਟਾਈਮ ਲੈ ਲਿਆ, ਅਸੀਂ ਇਹ ਤੋਂ ਸ਼ਾਇਦ ਅੱਧਾ ਵੀ ਨਾ ਲਾਉਂਦੇ। ਸੋ ਅਸੀਂ ਆਪਣੇ ਦੁਸ਼ਮਣ ਨੂੰ ਵੀ ਪਹਿਚਾਣੀਏ। ਸੋ ਇਹ ਸਾਰੀਆਂ ਚੀਜ਼ਾਂ ਨੂੰ ਵੇਖ ਕੇ ਆਪਣੀ ਤਾਕਤ ਤੇ ਆਪਣੇ ਦੁਸ਼ਮਣ ਦੀ ਤਾਕਤ, ਆਪਣੀਆਂ ਕਮਜ਼ੋਰੀਆਂ ਤੇ ਆਪਣੇ ਦੁਸ਼ਮਣ ਦੀਆਂ ਕਮਜ਼ੋਰੀਆਂ, ਇਹਨਾਂ ਨੂੰ ਪਹਿਚਾਣ ਕੇ ਸੰਘਰਸ਼ ਕਰੀਏ। ਤੇ ਸੰਘਰਸ਼ ਸਿਰਫ ਇੱਕ ਗੱਲ ਤੇ ਹੋਵੇ ਤੇ ਏਕਾ ਵੀ ਕੌਮ 'ਚ ਇਸੇ ਗੱਲ ਤੇ ਹੋਣਾ ਆ। ਏਕੇ ਦੇ ਵੀ ਬੜੀ ਲੜਾਈ ਹੈ ਜੀ, ਇੱਕ ਨਹੀਂ ਹੁੰਦੇ, ਇੱਕ ਨਹੀਂ ਹੁੰਦੇ। ਉਹ ਨਹੀਂ ਹੋਣੇ ਯਾਰ ਸਿੱਖ ਇੱਕ, ਦੁਨੀਆ 'ਚ ਕੋਈ ਕੌਮ ਇੱਕ ਨਹੀਂ ਹੁੰਦੀ। ਜੇ ਏਕਾ ਹੋਣਾ ਹੈ ਤੇ ਸਿਰਫ ਇੱਕ ਗੱਲ ਤੇ ਹੋਣਾ ਕਿ ਤੁਹਾਡਾ ਨਿਸ਼ਾਨਾ ਇੱਕ ਹੋਵੇ, ਤੇ ਨਿਸ਼ਾਨਾ ਆ ਖਾਲਿਸਤਾਨ ਦੀ ਪ੍ਰਾਪਤੀ। ਉਹਦੇ ਲਈ ਜੋ ਵੀ ਆ, ਜਿਹੜੀ ਸੰਸਥਾ, ਜਿਹੜੀ ਜਥੇਬੰਦੀ ਜਿੱਦਾਂ ਕੰਮ ਕਰਦੀ ਹੈ, ਉਹ ਸਾਰੇ ਸਾਡੇ ਭਰਾ ਨੇ। ਸੋ ਅਸੀਂ ਸਾਰੇ ਭਰਾ ਆ, ਅਸੀਂ ਸਾਰੇ ਭੈਣਾਂ ਆ ਇੱਕ ਦੂਸਰੇ ਦੇ। ਸੋ ਭੈਣ ਭਰਾਵਾਂ ਦੇ ਨਾਤੇ, ਪਰਿਵਾਰ ਹੋਣ ਦੇ ਨਾਤੇ, ਕਿਉਂਕਿ ਕੌਮ ਇੱਕ ਪਰਿਵਾਰ ਆ, ਆਪੋ ਆਪਣੀ ਜ਼ਿੰਮੇਵਾਰੀ ਨਿਭਾਈਏ ਤੇ ਖਾਲਿਸਤਾਨ ਦੀ ਪ੍ਰਾਪਤੀ ਦੇ ਲਈ ਸੰਘਰਸ਼ ਕਰੀਏ। ਇਹਨਾਂ ਹੀ ਗੱਲਾਂ ਦੇ ਨਾਲ ਜੇ ਮੈਂ ਬੋਲਦਿਆਂ ਕੁਝ ਗਲਤ ਕਹਿ ਗਿਆ ਹੋਵਾਂ ਜਾਂ ਕਿਸੇ ਦੇ ਵਿਚਾਰਾਂ ਦੇ ਨਾਲ ਨਾ ਮੇਰੇ ਨਾਲ ਕੋਈ ਸਹਿਮਤ ਹੋਵੇ ਤੇ ਉਹ ਮੇਰੀ ਗਲਤੀ ਕਰਕੇ ਤੇ ਮੇਰੀ ਝੋਲੀ 'ਚ ਪਾ ਦਿਓ। ਪਰ ਜੇ ਕੋਈ ਗੱਲ ਚੰਗੀ ਲੱਗੀ ਆ, ਜੇ ਆਜ਼ਾਦੀ ਦੇ ਰਾਹ ਤੁਰਨ ਵਾਲੀ ਗੱਲ ਕੋਈ ਚੰਗੀ ਲੱਗੀ ਹੋਵੇ ਤੇ ਉਹ ਗੁਰੂ ਦਾ ਫਰਮਾਨ ਸਮਝ ਕੇ ਆਪਣੇ ਨਾਲ ਘਰ ਲੈ ਜਾਓ। ਸੋ ਆਪਣੀ ਆਜ਼ਾਦੀ ਦੀ ਲੜਾਈ ਨੂੰ ਅਸੀਂ ਸੀਰੀਅਸਨੈਸ ਦੇ ਨਾਲ ਤੇਜ਼ ਕਰੀਏ ਔਰ ਦੁਸ਼ਮਣ ਦੀਆਂ ਚਾਲਾਂ ਤੋਂ ਜਿਹੜਾ ਆ ਉਹ ਬਚਦੇ ਹੋਏ, ਜਿੰਨਾ ਕੁ ਬਚ ਸਕਦੇ ਆ ਉਹਦੀਆਂ ਚਾਲਾਂ ਤੋਂ ਬਚਦੇ ਹੋਏ ਜਿਹੜਾ ਆ ਉਹ ਅੱਗੇ ਚੱਲੀਏ। ਔਰ ਇਹਨੂੰ ਮਹਿਸੂਸ ਕਰੋ ਕਿ ਜਿਹੜਾ ਇੰਡੀਆ ਇੱਕ ਸਿੱਖ ਨੂੰ ਮਾਰਨ ਦੇ ਲਈ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਆ ਕੇ ਮਿਲੀਅਨਸ ਆਫ ਡਾਲਰ ਇਨਵੈਸਟ ਕਰ ਸਕਦਾ ਆ, ਉਹਦੇ ਕੋਲ ਹੋਰ ਕਿੰਨਾ ਸਰਮਾਇਆ ਹੋਏਗਾ। ਸੋ ਆਪ ਉਹਨੂੰ ਇੰਨਾ ਵੀ ਨਿੱਕਾ ਨਾ ਸਮਝੋ। ਪਰ ਮੈਂ ਇਹ ਵੀ ਨਹੀਂ ਕਹਿੰਦਾ ਵੀ ਉਹਨੂੰ ਤਾਕਤਵਰ ਸਮਝ ਕੇ ਕਾਇਰ ਬਣ ਜਾਓ, ਨਹੀਂ, ਪਰ ਉਹਨੂੰ ਨਿੱਕਾ ਵੀ ਨਾ ਸਮਝੋ। ਸੋ ਜਿੰਨਾ ਸਰਮਾਇਆ ਤੇ ਜਿੰਨੇ ਸਰੀਰ ਉਹਨੇ ਝੋਕੇ ਹੋਏ ਨੇ ਸਾਡੀ ਮੂਵਮੈਂਟ ਨੂੰ ਕਾਊਂਟਰ ਕਰਨ ਦੇ ਲਈ, ਮੈਨੂੰ ਲੱਗਦਾ ਕਿ ਅਸੀਂ ਉਹਨੂੰ ਸਮਝ ਕੇ ਭਾਵੇਂ 10 ਸਰੀਰ ਹੀ ਤੁਰੀਏ, ਪਰ ਜੇ ਸਮਝਦਾਰੀ ਦੇ ਨਾਲ ਤੇ ਗੁਰੂ ਦੇ ਭਰੋਸੇ ਨਾਲ ਤੁਰਾਂਗੇ ਨਾ, ਤੇ ਖਾਲਿਸਤਾਨ ਨੂੰ ਇਸ ਧਰਤੀ ਤੇ ਰੂਪਮਾਨ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਸੋ ਇੰਨੀਆਂ ਗੱਲਾਂ ਦੇ ਨਾਲ ਮੈਂ ਤੁਹਾਡੇ ਸਾਰਿਆਂ ਤੋਂ ਖਿਮਾ ਮੰਗਦਾ ਹਾਂ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਅਤੀ ਧੰਨਵਾਦੀ ਹਾਂ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਮੰਡ ਹੋਣਾਂ ਨੇ, ਜਿਨ੍ਹਾਂ ਨੇ ਬਹੁਤ ਹੀ ਸੁੰਦਰ ਵਿਚਾਰ ਸੰਗਤਾਂ ਦੇ ਨਾਲ ਸਾਂਝੇ ਕੀਤੇ ਨੇ। ਮੈਂ ਬੇਨਤੀ ਕਰਾਂਗਾ ਕਿ ਅੰਟੀਰੀਓ ਗੁਰਦੁਆਰਾ ਕਮੇਟੀ ਵੱਲੋਂ ਜਿਹੜਾ ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ, ਮੈਂ ਮੰਡ ਸਾਹਿਬ ਨੂੰ ਬੇਨਤੀ ਕਰਾਂ ਕਿ ਮੇਰੇ ਖੱਬੇ ਪਾਸੇ ਆ ਜਾਣ ਪਲੀਜ਼, ਤੇ ਅੰਟੀਰੀਓ ਗੁਰਦੁਆਰਾ ਕਮੇਟੀ ਦੇ ਮੈਂਬਰ ਪਲੀਜ਼ ਆ ਕੇ ਉਹਨਾਂ ਦਾ ਜੋ ਸਨਮਾਨ ਹੈ ਉਹ ਕਰਨ। ਨਾਲ ਆਓ। ਭਾਈ ਮਨਜੀਤ ਸਿੰਘ ਜੀ ਗਰੇਵਾਲ ਪਲੀਜ਼ ਉੱਠ ਕੇ ਨਾਲ ਆਓ, ਅੱਗੇ ਨੂੰ ਹੋ ਜਾਓ। ਬੋਲੇ ਸੋ ਨਿਹਾਲ। ਇੱਕ ਵਾਰ ਫੇਰ ਭਾਈ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਸਪੈਸ਼ਲ ਤੌਰ ਤੇ ਸਾਡੇ ਸੱਦੇ ਉੱਤੇ ਸਾਡੀ ਬੇਨਤੀ ਮੰਨ ਕੇ ਇੱਥੇ ਪਹੁੰਚੇ ਨੇ ਪੰਜਾਬ ਤੋਂ। ਭਾਈ ਸਾਹਿਬ ਹੁਣੀ ਤਕਰੀਬਨ 2 ਹਫ਼ਤੇ ਇੱਥੇ ਸਾਡੇ ਕੋਲ ਹੈਗੇ ਨੇ। ਸੋ ਜੇ ਇਹਨਾਂ ਨੇ ਕਿਸੇ ਨੂੰ ਮਿਲਣਾ ਹੋਵੇ, ਇਹਨਾਂ ਨੂੰ ਕਿਸੇ ਨੇ ਮਿਲਣਾ ਹੋਵੇ ਜਾਂ ਕੋਈ ਪ੍ਰੋਗਰਾਮ ਆਪਾਂ ਰੱਖਣਾ ਹੋਵੇ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਉਸ ਦਾ ਆਪਾਂ ਪ੍ਰਬੰਧ ਕਰ ਸਕਦੇ ਹਾਂ। ਸਾਡੇ ਪਾਸ ਜਿਸ ਤਰ੍ਹਾਂ